ਟਰਾਈ ਸਿਟੀ ਵਿੱਚ ਲੁੱਟ-ਖੋਹ ਕਰਨ ਵਾਲੇ ਇੱਕ ਵਿਅਕਤੀ ਨੂੰ mohali police ਨੇ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਐਕਟਿਵਾ ਉੱਤੇ ਸਵਾਰ ਹੋ ਕੇ ਵਿਅਕਤੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਭੱਜਣ ਵਿੱਚ ਸਫਲ ਹੋ ਜਾਂਦਾ ਸੀ। ਹੁਣ ਪੁਲਿਸ ਹੱਥ ਚੜ੍ਹ ਗਿਆ ਹੈ। ਗ੍ਰਿਫਤਾਰ ਕੀਤੇ ਵਿਅਕਤੀ ਦੀ ਪਹਿਚਾਣ chandigarh ਦੇ ਰਹਿਣ ਵਾਲੇ ਹਰਮੀਤ ਨੂਰ ਵਜੋਂ ਹੋਈ ਹੈ।
ਪਿਛਲੇ ਕਾਫੀ ਸਮੇਂ ਤੋਂ ਮਤਲਬ ਵਾਰਦਾਤਾਂ ਆ ਰਹੀਆਂ ਸੀ, ਸਾਡੇ ਕੋਲ ਸ਼ਿਕਾਇਤ ਆ ਰਹੀ ਸੀ ਵੀ ਕਾਲੇ ਐਕਟਿਵਾ 'ਤੇ ਇੱਕੋ ਸਿੰਗਲ ਮੁੰਡਾ ਅਤੇ ਬਜ਼ੁਰਗ ਲੇਡੀ ਦੇ ਪਰਸ ਵਗੈਰਾ ਸਨੈਚ ਕਰਕੇ ਲੈ ਜਾਂਦਾ ਸੀ। ਪਹਿਲਾਂ ਵੀ ਪਰਚੇ ਮੇਰੇ ਥਾਣੇ 'ਚ ਹੋਏ ਹੋਏ ਆ ਅਤੇ ਇਹਨੇ ਹੋਲੀ ਵਾਲੇ ਦਿਨ ਵੀ ਸ਼ਾਮ ਨੂੰ ਸੱਤ ਫੇਜ਼ ਵਾਰਦਾਤ ਕੀਤੀ ਆ। ਉਹ ਤੋਂ next day seventy one I V Y hospital ਦੇ ਸਾਹਮਣੇ ਕੀਤੀ। ਇਹ ਤੋਂ ਪਹਿਲਾਂ ਵੀ ਥ੍ਰੀ ਵੀ ਟੂ ਦੇ ਵਿੱਚ ਵੀ ਇਹਨੇ ਵਾਰਦਾਤ ਕੀਤੀ ਸੀ, ਜਿਹਦੀ ਵੀ ਵੀਡੀਓ ਵੀ ਪਹਿਲਾਂ ਆਈ ਸੀ। ਅਸੀਂ ਤੇ ਕਾਫੀ ਚਿਰ ਤੋਂ ਪਿੱਛੇ ਲੱਗੇ ਹੋਏ ਸੀ। ਇਹ ਹੁਣ ਸਾਡੇ ਆ ਗਿਆ ਕਾਬੂ ਜੀ, ਅਤੇ ਇਹਨੂੰ ਫਿਰ ਅੱਜ ਪੇਸ਼ ਕੀਤਾ ਕਰਕੇ ਜੀ।
ਕਿੰਨੇ ਦਿਨ ਦੇ ਰਿਮਾਂਡ ਤੇ?
ਤਿੰਨ ਦਿਨ ਦਾ ਰਿਮਾਂਡ ਇਹਦਾ ਲਿਆ ਜੀ, ਅੱਗੇ ਹੋਰ ਲੈ ਲਾਂਗੇ, ਅੱਗੇ ਤੋਂ ਅੱਗੇ ਕਾਫੀ ਵਾਰ।
ਕੀ ਨਾਮ ਕੀ ਹੈ, ਕਿੱਥੋਂ ਦਾ ਰਹਿਣ ਵਾਲਾ? ਪਤਾ ਲੱਗਿਆ ਜੀ ਅੱਛੀ ਫੈਮਿਲੀ ਨਾਲ ਬਿਲੋਂਗ ਕਰਦਾ ਹੈ।
ਜੀ ਜੀ ਇਹ ਹਰਮੀਤ ਨੂਰ ਆ ਵੈਸੇ ਇਹਦਾ ਨਾਮ ਜੀ, ਅਤੇ ਵਧੀਆ ਫੈਮਿਲੀ ਤੋਂ ਬਿਲੋਂਗ ਕਰਦਾ। ਬਾਕੀ ਇਹ ਬਸ ਨਸ਼ੇ ਜਿਹੜਾ ਇਹ ਨਸ਼ੇ ਕਰਕੇ ਹੀ ਮਤਲਬ ਵਾਰਦਾਤਾਂ, ਨਸ਼ਾ ਕਰਕੇ ਹੀ ਵਾਰਦਾਤਾਂ ਨੂੰ ਅੰਜਾਮ ਦਿੰਦਾ ਰਿਹਾ ਜੀ।
ਸਰ, ਇਹ ਕਿਸ ਤਰੀਕੇ ਦਾ ਨਸ਼ਾ ਕਰਦਾ ਸੀ?
ਦੇਖੋ ਜੀ, ਇਹਦੀ ਸਾਡੇ ਪੁੱਛਗਿੱਛ 'ਚ ਆਇਆ ਵੀ ਹੈਰੋਇਨ ਵਗੈਰਾ ਲੈਂਦਾ ਸੀ ਇਹ। ਇਹ ਕਿਹਤੋਂ ਲੈਂਦਾ ਸੀ, ਉਹ ਵੀ ਸਾਡੀ ਅੱਡ ਤੋਂ ਤਫਤੀਸ਼ ਚੱਲ ਰਹੀ ਹੈ ਜੀ, ਚੱਲ ਰਿਹਾ ਟਰੈਪ ਸਾਡਾ ਉਹ ਵੀ।
ਐਨ ਡੀ ਪੀ ਐਸ ਨੂੰ ਵੱਖਰੇ ਐਂਗਲ ਤੋਂ ਤੁਸੀਂ ਉਹ ਕਰ ਰਹੇ ਹੋ ਟਰੈਪ।
ਹਾਂਜੀ, ਇਹ ਦੇਖੋ ਸਨੈਚਿੰਗ ਦਾ ਮੇਨ ਕਾਰਨ ਨਸ਼ਾ ਹੀ ਆ। ਨਸ਼ਾ ਕਰਕੇ ਇਹ ਸਨੈਚਿੰਗਾਂ ਨੂੰ ਅੰਜਾਮ ਦਿੰਦਾ ਸੀ। ਜੇ ਉਹ ਅਸੀਂ ਅੱਡ ਤੋਂ ਟਰੈਪ ਚਲਾਇਆ ਹੋਇਆ ਆਪਣਾ, ਜੇ ਨਸ਼ਾ ਹੀ ਖ- ਮਤਲਬ ਫੜਾਂਗੇ ਤਾਂ ਹੋਰ ਕਈ ਬੱਚਿਆਂ ਦੀ ਜ਼ਿੰਦਗੀ ਬਚ ਸਕਦੀ ਆ, ਜਿਹੜਾ ਵੀ ਉਹਨੂੰ ਸਪਲਾਈ ਕਰਦਾ ਸੀ।
ਸਰ, ਇੱਕ ਦੇਖਣ 'ਚ ਆਇਆ ਵੀ ਇੱਥੇ ਮਟੌਰ ਥਾਣੇ ਦੇ ਅੰਦਰ ਤੁਹਾਡੀ ਰਹਿਨੁਮਾਈ ਦੇ ਅੰਦਰ ਇਹੋ ਜਿਹਾ ਕੋਈ ਨਸ਼ੇੜੀ ਆ ਕੋਈ ਆਉਂਦਾ ਹੈ, ਕੋਈ ਚੋਰ ਜਾਂ ਸਨੈਚਰ, ਤੁਸੀਂ ਉਹਨਾਂ ਦੇ ਬਕਾਇਦਾ ਕਲਾਸਾਂ ਵੀ ਲਗਾਉਂਦੇ, ਉਹਨਾਂ ਨੂੰ ਸਮਝਾਉਂਦੇ ਵੀ ਹੋ। ਉਹ ਕਿੱਦਾਂ ਦਾ ਕੀ ਸਮਝਾਉਂਦੇ ਤਾਂ ਕਿ ਉਹ ਸੁਧਰ ਸਕੇ?
ਦੇਖੋ ਜੀ, ਵੈਸੇ ਜਦੋਂ ਵੀ ਕੋਈ ਸਾਡੇ ਕੋਲ ਆਉਂਦਾ ਹੈ, ਇਹਦੀ ਜਦੋਂ ਪੁੱਛਗਿੱਛ ਦੇ ਵਿੱਚ ਸਾਨੂੰ ਪਤਾ ਲੱਗਦਾ ਵੀ ਇਹ ਨਸ਼ੇ ਦਾ ਐਡਿਕਟ ਆ, ਫਿਰ ਬਕਾਇਦਾ ਉਹਦੀ ਕਾਉਂਸਲਿੰਗ ਵੀ ਕਰੀਦੀ ਹੈ ਵੀ ਤਾਂ ਜੋ ਅੱਗੇ ਤੋਂ ਨਸ਼ਾ ਨਾ ਕਰੇ ਜੀ। ਅਤੇ ਮੈਡੀਕਲ ਤਾਂ ਚਲੋ ਸਾਨੂੰ ਕਰਾਉਣਾ ਹੀ ਪੈਂਦਾ। ਕੋਸ਼ਿਸ਼ ਹੁੰਦੀ ਆ ਵੀ ਜ਼ਿਆਦਾ ਤੋਂ ਜ਼ਿਆਦਾ ਕੋਈ ਵੱਧ ਤੋਂ ਵੱਧ ਵੀਹ ਪੱਚੀ ਪੱਚੀ ਕੁ ਸਾਲ ਤੋਂ ਘੱਟ ਉਮਰ ਦੇ ਬੱਚੇ ਆ ਜਿਹੜੇ ਨਸ਼ੇ ਕਰਕੇ ਕ੍ਰਾਈਮ ਨੂੰ ਅੰਜਾਮ ਦਿੰਦੇ ਆ, ਉਹਨਾਂ ਨੂੰ ਬਕਾਇਦਾ ਮੈਂ ਵੀ, ਸਾਡੇ ਸੀਨੀਅਰ ਅਫਸਰ ਵੀ, ਚਲੋ ਜਿਹੜੀ ਸਾਡੀ ਕੇਸ ਦੇ ਨਾਲ ਰਿਲੇਟਡ ਆ ਪੁੱਛਗਿੱਛ ਉਹ ਤਾਂ ਸੈਪਰੇਟ ਚੱਲਦੀ ਚੱਲਦੀ ਆ, ਪਰ ਫਿਰ ਵੀ ਜਿਹੜਾ ਨਸ਼ੇ ਦੇ ਐਡਿਕਟ ਕਰਕੇ ਉਹਦੇ ਬਾਰੇ ਵੀ ਪ੍ਰੋਪਰ ਉਹਨੂੰ ਕਾਉਂਸਲਿੰਗ ਅਸੀਂ ਕਰੀਦੀ ਆ। ਅਤੇ ਵੈਸੇ ਵੀ ਜਿਹੜਾ ਬਿਨਾਂ ਕ੍ਰਾਈਮ ਤੋਂ ਜੇ ਸਾਡੇ ਧਿਆਨ 'ਚ ਕੋਈ ਆ ਜਾਂਦਾ, ਜਿਵੇਂ ਮਟੌਰ ਪਿੰਡ 'ਚੋਂ ਮੈਨੂੰ ਪਿੱਛੇ ਜਿਹੇ ਡਰਾਈਵ ਚੱਲੀ ਸੀਗੀ ਅਤੇ ਉਹ ਕੋਈ ਲੇਡੀਜ਼ ਦਾ ਫੋਨ ਆਇਆ ਸੀ ਵੀ ਮੇਰਾ ਬੱਚਾ ਨਸ਼ਾ ਕਰਦਾ, ਪਰ ਉਹ ਕ੍ਰਿਮੀਨਲ ਨਹੀਂ ਸੀ ਹੋਇਆ। ਫਿਰ ਅਸੀਂ ਚੱਕ ਕੇ ਉਹਨੂੰ ਉੱਥੇ ਡੀ ਐਡਿਕਸ਼ਨ ਸੈਂਟਰ ਤੋਂ ਦਵਾਈ ਦਵਾ ਤੀ ਸੀਗੀ।
ਸਰ, ਜਿਹੜਾ ਆਰੋਪੀ ਫੜਿਆ ਗਿਆ, ਤਕਰੀਬਨ ਕਿੰਨੇ ਕੁ ਕੇਸਿਸ ਤੇ ਕਿੰਨੇ ਕੁ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਤੇ ਕਿੱਥੇ ਕਿੱਥੇ ਦੇ ਕੇਸ ਹੈਗੇ ਨੇ?
ਦੇਖੋ ਜੀ, ਜ਼ਿਆਦਾਤਰ ਇਹ chandigarh ਦਾ ਰਹਿਣ ਵਾਲਾ, ਵਾਰਦਾਤ ਸਾਰੀਆਂ mohali ਕਰਦਾ ਸੀ। ਕਦੇ ਇੱਕ ਫੇਜ਼ ਥਾਣੇ 'ਚ ਕਰ ਲਈ, ਕਦੇ ਮੈਂ ਇੱਥੇ ਆਪਣੇ ਕਰ ਲਈ, ਮੇਰੇ ਮਟੌਰ 'ਚ ਕਰ ਲਈ, ਕਦੇ ਅੱਠ ਫੇਜ਼, ਕਦੇ ਗਿਆਰਾਂ ਫੇਜ਼। ਉਹ ਅੰਜਾਮ ਦੇ ਕੇ ਕਿਸੇ ਨਾ ਕਿਸੇ ਐਸਕੇਪ ਰਸਤੇ ਤੋਂ ਨਹੀਂ ਇਹ chandigarh ਵੜ ਜਾਂਦਾ ਸੀਗਾ ਜੀ।